ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਜਿਹੜੀ ਮੇਰੀ ਰੈਸਪੀ ਆ, ਉਹ ਬਹੁਤ ਹੀ ਸਪੈਸ਼ਲ ਆ। ਸਪੈਸ਼ਲ ਇਸ ਕਰਕੇ ਆ ਕਿ ਜਿਹੜਾ ਮੈਂ ਅਚਾਰ ਬਣਾਉਣਾ ਵਾ, ਉਹ ਸਿਰਫ ਸਰਦੀਆਂ ਦੇ ਵਿੱਚ ਹੀ ਬਣਾਇਆ ਜਾਂਦਾ ਵਾ ਤੇ ਮੋਸਟਲੀ ਪੰਜਾਬੀ ਘਰਾਂ ਦੇ ਵਿੱਚ ਬਣਦਾ ਹੀ ਆ। ਉਹ ਹੈਗਾ ਔਲਿਆਂ ਦਾ ਅਚਾਰ। ਪਰ ਆਪਾਂ ਕਿੱਦਾਂ ਬਣਾਉਣੇ ਆ? ਆਪਾਂ ਸਾਰੇ ਲੂਣ ਮਿਰਚ ਪਾ ਕੇ ਹੀ ਔਲੇ ਦਾ ਅਚਾਰ ਬਣਾਉਣੇ ਆ। ਤੁਸੀਂ ਕਦੇ ਖੱਟਾ ਮਿੱਠਾ ਅਚਾਰ ਖਾਧਾ ਔਲੇ ਦਾ? ਜੇ ਨਹੀਂ ਖਾਧਾ ਤਾਂ ਅੱਜ ਮੈਂ ਬਣਾਉਣ ਲੱਗੀ ਆ ਉਹ ਵਾਲਾ ਅਚਾਰ ਤੇ ਤੁਹਾਡੇ ਨਾਲ ਕਰਾਂਗੀ ਰੈਸਪੀ ਸ਼ੇਅਰ। ਅਚਾਰ ਬਣਾਉਣ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦੇ ਨੇ ਔਲੇ। ਔਲੇ ਤੁਸੀਂ ਆਪਣੀ ਅਕੋਰਡਿੰਗਲੀ ਲੈ ਲੈਣੇ ਨੇ ਕਿੰਨਾ ਕੁ ਅਚਾਰ ਬਣਾਉਣਾ, ਤੇ ਔਲਿਆਂ ਨੂੰ ਧੋ ਕੇ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਬੋਇਲ। ਮਤਲਬ ਬਹੁਤ ਜ਼ਿਆਦਾ ਬੋਇਲ ਨਹੀਂ ਕਰਨੇ ਹੈਗੇ, 80% ਬੋਇਲ ਕਰ ਲੈਣੇ ਨੇ। ਸੋ ਨੈਕਸਟ ਆਪਣੇ ਕੋਲ ਹੋਣਗੇ ਸਾਰੇ ਬੇਸਿਕ ਮਸਾਲੇ। ਮੈਂ ਜਿਹੜੇ ਲਏ ਨੇ ਉਹਦੇ ਵਿੱਚ ਹੈਗਾ ਲੂਣ, ਮਿਰਚ, ਹਲਦੀ, ਗਰਮ ਮਸਾਲਾ, ਜੀਰਾ, ਥੋੜੀ ਜਿਹੀ ਹਿੰਗ ਵੀ ਜ਼ਰੂਰ ਲੈਣੀ ਹੈ, ਇਹ ਸਾਡੇ ਡਾਈਜੈਸਟਿਵ ਲਈ ਬਹੁਤ ਵਧੀਆ ਹੁੰਦੀ ਆ। ਸੋ ਇਹ ਹੈਗਾ ਧਨੀਆ ਪਾਊਡਰ ਤੇ ਇਹ ਹੈਗਾ ਮੇਥੀ ਪਾਊਡਰ। ਤੁਸੀਂ ਜੇ ਤੁਹਾਡੇ ਕੋਲ ਇਹਨਾਂ ਚੋਂ ਕੋਈ ਵੀ ਚੀਜ਼ ਨਹੀਂ ਹੈਗੀ ਤਾਂ ਤੁਸੀਂ ਉਹਨੂੰ ਸਕਿਪ ਕਰਕੇ ਜੋ ਵੀ ਤੁਹਾਡੇ ਕੋਲ ਹੈਗਾ ਉਹ ਪਾ ਸਕਦੇ ਹੋ। ਤਾਂ ਸਭ ਤੋਂ ਬੇਸਿਕ ਚੀਜ਼ ਜਿਹੜੀ ਆਪਾਂ ਨੂੰ ਚਾਹੀਦੀ ਆ, ਉਹ ਹੈਗੀ ਆ ਸ਼ੂਗਰ। ਸ਼ੂਗਰ ਮੈਂ ਲਈ ਆ ਸ਼ੱਕਰ। ਜੇ ਤੁਸੀਂ ਸ਼ੱਕਰ ਨਹੀਂ ਪਸੰਦ ਕਰਦੇ ਜਾਂ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਚੀਨੀ ਲੈ ਸਕਦੇ ਹੋ। ਸੋ ਨੈਕਸਟ ਆਪਾਂ ਨੂੰ ਚਾਹੀਦਾ ਥੋੜਾ ਜਿਹਾ ਆਇਲ, ਕੋਈ ਵੀ ਕੁਕਿੰਗ ਆਇਲ, ਤੇ ਨਾਲ ਆਪਾਂ ਨੂੰ ਚਾਹੀਦਾ ਇੱਕ ਵਿਨੇਗਰ, ਥੋੜਾ ਜਿਹਾ ਹੀ ਚਾਹੀਦਾ ਉਹਦੇ ਲਈ ਵੀ। ਸੋ ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਪੈਨ ਲੈਣਾ, ਮੇਕ ਸ਼ੋਰ ਕਰਨਾ ਕਿ ਪੈਨ ਬਿਲਕੁਲ ਸੁੱਕਾ ਜਦੋਂ ਹੋ ਜਾਊਗਾ ਨਾ, ਤਾਂ ਉਹਦੇ ਵਿੱਚ ਆਪਾਂ ਪਾਵਾਂਗੇ ਕੁਕਿੰਗ ਆਇਲ। ਤੇ ਇਹਦੇ ਵਿੱਚ ਆਪਾਂ ਜਦੋਂ ਆਇਲ ਥੋੜਾ ਜਿਹਾ ਗਰਮ ਹੋ ਗਿਆ, ਫਿਰ ਆਪਾਂ ਉਹਦੇ ਵਿੱਚ ਪਾਵਾਂਗੇ ਜਿਹੜੇ ਆਪਣੇ ਉਬਾਲੇ ਹੋਏ ਔਲੇ ਨੇ। ਆਇਲ ਆਪਣਾ ਹੁਣ ਜਿਹੜਾ ਗਰਮ ਹੋ ਗਿਆ, ਹੁਣ ਆਪਾਂ ਨੇ ਪਾ ਦੇਣੇ ਨੇ ਉਹਦੇ ਵਿੱਚ ਔਲੇ, ਤੇ ਔਲਿਆਂ ਨੂੰ ਆਪਾਂ 2 ਤੋਂ 3 ਮਿੰਟ ਦੇ ਲਈ ਇਹਦੇ ਵਿੱਚ ਭੁੰਨਾਂਗੇ। ਔਲਿਆਂ ਨੂੰ ਹੁਣ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲਿਆ, 2 ਤੋਂ 3 ਮਿੰਟ ਲੱਗੇ ਸੀ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਣੇ ਆਪਣੇ ਸਾਰੇ ਮਸਾਲੇ। ਸੋ then ਆਪਾਂ ਨੇ ਇਹਨਾਂ ਨੂੰ ਕਰ ਦੇਣਾ ਚੰਗੀ ਤਰ੍ਹਾਂ ਮਿਕਸ। ਔਲਿਆਂ ਦਾ ਅਚਾਰ ਆ ਨਾ ਜਿਹੜਾ, ਉਹ ਬੱਚੇ ਬਹੁਤ ਘੱਟ ਪਸੰਦ ਕਰਦੇ ਆ ਕਿਉਂਕਿ ਥੋੜਾ ਜਿਹਾ ਖੱਟਾ ਹੋ ਜਾਂਦਾ। ਸੋ ਇਸ ਲਈ ਆਪਾਂ ਅੱਜ ਮਿੱਠਾ ਅਚਾਰ ਬਣਾਉਣ ਲੱਗੇ ਆ, ਕਿਉਂਕਿ ਔਲਿਆਂ ਦਾ ਖਾਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਇੱਕ ਤਾਂ ਇਹ ਚੀਜ਼ ਹੋ ਜਾਂਦੀ ਹੈ ਕਿ ਇਹ ਇਹੀ ਮੌਸਮ ਦੇ ਵਿੱਚ ਮਿਲਦੇ ਨੇ, ਸੋ ਇੱਕ ਇਹਨਾਂ ਦੇ ਫਾਇਦੇ ਬਹੁਤ ਹੁੰਦੇ ਨੇ। ਆਪਣੇ ਮਸਾਲੇ ਨੇ ਜਿਹੜੇ ਬਿਲਕੁਲ ਭੁੰਨ ਹੋ ਗਏ ਨੇ, ਔਲਿਆਂ ਦੇ ਵਿੱਚ ਮਿਕਸ ਹੋ ਗਏ ਨੇ। ਸੋ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਸ਼ੱਕਰ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਤੇ ਵੇਟ ਕਰਾਂਗੇ ਇਹਨੂੰ 2-3 ਮਿੰਟ ਹੋਰ ਗੈਸ ਤੇ ਰੱਖ ਕੇ। ਸ਼ੱਕਰ ਪਾਉਣ ਤੋਂ ਬਾਅਦ ਆਪਾਂ ਨੂੰ 3-4 ਮਿੰਟ ਹੋ ਗਏ ਨੇ ਇਹਨਾਂ ਨੂੰ ਹਿਲਾਉਂਦਿਆਂ ਨੂੰ। ਜਿਹੜੀ ਸ਼ੱਕਰ ਸੀ ਉਹ ਬਿਲਕੁਲ ਮੈਲਟ ਹੋ ਗਈ, ਔਲਿਆਂ ਦੇ ਵਿੱਚ ਮਿਕਸ ਹੋ ਗਈ ਆ। ਸੋ ਹੁਣ ਆਪਾਂ ਵੇਟ ਕਰਾਂਗੇ ਇਹਨੂੰ ਠੰਡੇ ਹੋਣ ਦੀ।